ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਨੰਗਲ ਦੇ ਵੱਖ-ਵੱਖ ਪਿੰਡਾਂ ਦੇ ਵੱਖ-ਵੱਖ ਸਕੂਲਾਂ ਵਿੱਚ ਵਿਕਾਸ ਕਾਰਜਾਂ ਦੇ ਕੀਤੇ ਉਦਘਾਟਨ। ਜੀ ਹਾਂ, ਸਿੱਖਿਆ ਮੰਤਰੀ ਨੇ ਕਿਹਾ ਕਿ ਦਿਨ ਬਰ ਦਿਨ ਪੰਜਾਬ ਵਿੱਚ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਵੱਡੀ ਗਿਣਤੀ ਵਿੱਚ ਬੱਚੇ ਪ੍ਰਾਈਵੇਟ ਸਕੂਲਾਂ ਤੋਂ ਮੁੱਖ ਮੋੜ ਕੇ ਸਰਕਾਰੀ ਸਕੂਲਾਂ ਵਿੱਚ ਦਾਖਲੇ ਲੈ ਰਹੇ ਹਨ, ਕਿਉਂਕਿ ਪੰਜਾਬ ਦੀ ਜੋ ਸਿੱਖਿਆ ਕ੍ਰਾਂਤੀ ਹੈ, ਉਸ ਦੇ ਨਾਲ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਕਾਫੀ ਸੁਧਾਰ ਆਇਆ ਹੈ। ਯੁੱਧ ਨਸ਼ਾ ਵਿਰੁੱਧ ਤਹਿਤ ਬੋਲਦਿਆਂ ਉਹਨਾਂ ਨੇ ਕਿਹਾ ਕਿ ਸਰਕਾਰ ਦੀ ਇਸ ਯੋਜਨਾ ਤਹਿਤ ਪੰਜਾਬ ਦੇ ਕਈ ਪਿੰਡ ਨਸ਼ਾ ਮੁਕਤ ਹੋ ਚੁੱਕੇ ਹਨ ਅਤੇ ਸਾਡੇ ਇਲਾਕੇ ਦੇ ਵੀ ਬਹੁਤ ਪਿੰਡਾਂ ਦਾ ਨਾਂ ਨਸ਼ਾ ਮੁਕਤੀ ਪਿੰਡਾਂ ਵਿੱਚ ਸ਼ਾਮਿਲ ਹੋ ਗਿਆ ਹੈ, ਕਿਉਂਕਿ ਸਾਡੀ ਜਿਹੜੀ ਪੁਲਿਸ ਹੈ, ਉਹ ਬਹੁਤ ਵਧੀਆ ਕੰਮ ਕਰ ਰਹੀ ਹੈ। ਵੱਡੇ ਵੱਡੇ ਨਸ਼ੇ ਤਸਕਰਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਹੈ। ਜੋ ਨੌਜਵਾਨ ਨਸ਼ੇ ਦੀ ਦਲਦਲ ਵਿੱਚੋਂ ਨਿਕਲਣਾ ਚਾਹੁੰਦਾ ਹੈ, ਉਸ ਦੇ ਲਈ ਵੀ ਸਰਕਾਰੀ ਹਸਪਤਾਲ ਵਿੱਚ ਸਰਕਾਰ ਵੱਲੋਂ ਵਧੀਆ ਉਪਰਾਲੇ ਕੀਤੇ ਜਾ ਰਹੇ ਹਨ। ਦੱਸ ਦਈਏ ਕਿ ਸਕੂਲੀ ਬੱਚਿਆਂ ਨੇ ਖੁਸ਼ੀ ਜ਼ਾਹਿਰ ਕਰਦਿਆਂ ਕਿਹਾ ਕਿ ਪਹਿਲੀ ਵਾਰ ਅਜਿਹਾ ਹੋਇਆ ਹੈ ਕਿ ਕੋਈ ਸਿੱਖਿਆ ਮੰਤਰੀ ਸਕੂਲ ਵਿੱਚ ਆਇਆ ਹੋਵੇ ਤੇ ਗਰਾਊਂਡ ਲੈਵਲ ਤੇ ਆ ਕੇ ਬੱਚਿਆਂ ਨਾਲ ਗੱਲਬਾਤ ਕੀਤੀ ਹੋਵੇ ਅਤੇ ਉਹਨਾਂ ਤੋਂ ਮੁਸ਼ਕਲਾਂ ਪੁੱਛੀਆਂ ਹੋਣ ਤੇ ਉਹਨਾਂ ਦੇ ਸਕੂਲਾਂ ਦਾ ਕਦੇ ਇੰਨਾ ਸੁਧਾਰ ਹੋਇਆ ਹੋਵੇ। ਸਰਕਾਰੀ ਸਕੂਲਾਂ 'ਚ ਇੰਨੀ ਵਧੀਆ ਪੜ੍ਹਾਈ ਹੁਣ ਹੋਣ ਲੱਗ ਗਈ ਹੈ। ਸਕੂਲ ਵਿੱਚ ਖੇਡਾਂ ਲਈ ਵਧੀਆ ਗਰਾਊਂਡ ਬਣ ਰਹੇ ਹਨ ਅਤੇ ਬੈਠਕ ਲਈ ਵਧੀਆ ਬੈਂਚਾਂ ਦਾ ਪ੍ਰਬੰਧ ਹੋ ਰਿਹਾ ਹੈ। ਕੁਝ ਬੱਚਿਆਂ ਦਾ ਕਹਿਣਾ ਹੈ ਕਿ ਸਰਕਾਰੀ ਸਕੂਲਾਂ ਦੀ ਬਦਲਦੀ ਨੁਹਾਰ ਦੇਖ ਕੇ ਉਹਨਾਂ ਨੇ ਮਹਿੰਗੀਆਂ ਫੀਸਾਂ ਵਾਲੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਸਰਕਾਰੀ ਸਕੂਲਾਂ ਵਿੱਚ ਦਾਖਲਾ ਲਿਆ ਹੈ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਉਸ ਦੀ ਜਿਹੜੀ ਇੱਕ ਉਦਾਹਰਣ ਹੈ, ਮੇਰੀ ਆਪਣੀ ਭਤੀਜੀ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਉਹਨਾਂ ਨਾਲ ਆਏ ਹੋਏ ਉਹਨਾਂ ਦੀ ਟੀਮ, ਪੁਲਿਸ ਅਫੀਸਰ ਆਫੀਸਰ ਸਾਹਿਬਾਨ, ਸਭ ਦਾ ਸਕੂਲ ਪਹੁੰਚੇ, ਬਿਲਕੁਲ ਧੰਨਵਾਦ ਹੈ।
ਸਰ, ਇੱਕ ਵਾਰ ਇੱਧਰ, ਸਰ, ਸਰ, ਇੱਕ ਵਾਰੀ ਸਾਹਮਣੇ।
ਪੁੱਤਰ, ਕੀ ਨਾਮ ਹੈ ਤੁਹਾਡਾ? ਕਿਹੜੇ ਸਕੂਲ 'ਚ ਪੜ੍ਹਦੇ ਹੋ?
ਮੇਰਾ ਨਾਮ ਕਰਨਦੀਪ ਹੈ, ਮੈਂ ਸਕੂਲ ਸਰਕਾਰੀ ਹਾਈ ਸਕੂਲ ਮਾਨਕਪੁਰ ਚ ਪੜ੍ਹਦਾ।
ਕਿਹੜੀ ਕਲਾਸ 'ਚ ਹੈ?
ਏਟ।
ਪਹਿਲਾਂ ਕਿੱਥੇ, ਸ਼ੁਰੂ ਤੋਂ ਇੱਥੇ ਹੀ ਪੜ੍ਹਦੇ ਵੇ?
ਛੇਵੀਂ ਤੋਂ।
ਛੇਵੀਂ ਤੋਂ ਇੱਥੇ ਪੜ੍ਹਦੇ ਆ।
ਹਾਂਜੀ।
ਤੇ ਜਿਹੜੇ ਆਪਣੇ ਪੰਜਾਬ ਦੇ ਸਿੱਖਿਆ ਮੰਤਰੀ, ਉਹਨਾਂ ਦਾ ਨਾਮ ਕੀ ਹੈ?
ਹਰਜੋਤ ਸਿੰਘ ਬੈਂਸ।
ਇਸ ਤੋਂ ਪਹਿਲਾਂ ਤੁਹਾਨੂੰ ਪਤਾ ਸਿੱਖਿਆ ਮੰਤਰੀ ਕੌਣ ਸੀਗੇ?
ਨਹੀਂ।
ਕਦੇ ਆਏ ਨਹੀਂ ਸਕੂਲ 'ਚ ਤੁਹਾਡੇ ਸਿੱਖਿਆ ਮੰਤਰੀ?
No sir.
ਤੇ ਪਹਿਲੀ ਵਾਰ ਹੋਇਆ ਇਸ ਸਰਕਾਰ 'ਚ ਵੀ ਸਿੱਖਿਆ ਮੰਤਰੀ ਸਕੂਲ ਦੇ ਵਿੱਚ ਆਏ ਨੇ?
Yes sir.
ਤੇ ਕਿਵੇਂ ਲੱਗ ਰਿਹਾ ਹੁਣ ਤੋਂ ਸਰਕਾਰੀ ਸਕੂਲਾਂ ਦੇ ਵਿੱਚ ਕਿੱਦਾਂ ਪੜ੍ਹਾਈ ਹੈ ਹੁਣ?
ਵਧੀਆ ਜੀ।
ਪਹਿਲਾਂ ਨਾਲੋਂ ਬਦਲਿਆ ਹੈ?
ਹਾਂਜੀ।
ਉਹ ਛੇਵੀਂ ਕਲਾਸ ਵੀ ਪਹਿਲਾਂ ਪੜ੍ਹਦੇ ਸੀ, ਹੁਣ ਤੱਕ ਕਿਆ ਬਦਲਾਅ ਦੇਖਿਆ?
ਹਾਂ ਸਰ ਜੀ, ਵਧੀਆ ਪੜ੍ਹਾਈ ਹੋਣ ਲੱਗ ਪਈ ਵੀ ਜੀ ਸਰ ਜੀ, ਨਾਲੇ ਇਹ ਸਰਕਾਰ ਸਰ ਜੀ ਵਧੀਆ ਵੀ ਹੈ ਜੀ।
ਪੁੱਤਰ, ਕਿਆ ਨਾਮ ਹੈ, ਕਿਹੜੀ ਕਲਾਸ 'ਚ ਪੜ੍ਹਦੇ ਤੇ ਕਿਹੜਾ ਸਕੂਲ ਹੈ ਤੁਹਾਡਾ?
ਜੀ, ਮੇਰਾ ਨਾਮ ਗੁਰਸਿਮਰਨ ਸਿੰਘ ਹੈ, ਮੈਂ ਅੱਠਵੀਂ ਕਲਾਸ ਵਿੱਚ ਪੜ੍ਹਦਾ ਹਾਂ। ਸਾ ਮੇਰੇ ਸਕੂਲ ਦਾ ਨਾਮ ਸਰਕਾਰੀ ਹਾਈ ਸਕੂਲ ਮਾਣਕਪੁਰ ਹੈ।
ਇਸ ਤੋਂ ਪਹਿਲਾਂ ਕਿਹੜੀ ਸਕੂਲ 'ਚ ਪੜ੍ਹਦੇ ਸੀ ਜਾਂ ਸ਼ੁਰੂ ਤੋਂ ਇੱਥੇ ਪੜ੍ਹਦੇ?
ਇਸ ਤੋਂ ਮੈਂ ਇਸ ਤੋਂ ਪਹਿਲਾਂ ਮੈਂ ਸਰਕਾਰੀ ਹਾਈ ਸਕੂਲ ਪ੍ਰਾਇਮਰੀ 'ਚ ਪੜ੍ਹਦਾ ਸੀ, ਹੁਣ ਇਹ ਸ਼ੁਰੂ ਤੋਂ ਇੱਥੇ ਸੀ ਮੈਂ।
ਇੱਥੇ ਹੀ ਹੈ। ਤੇ ਕੀ ਬਦਲਾਅ ਲੱਗਿਆ ਤੁਹਾਨੂੰ ਇਸ ਸਕੂਲ 'ਚ, ਕੀ ਕੀ ਵਧੀਆ ਚੀਜ਼ਾਂ ਤੁਹਾਨੂੰ ਮਿਲੀਆਂ?
ਇਸ ਵਿੱਚ ਮਤਲਬ ਕਿ ਵਿੱਚ ਵਧੀਆ ਪੜ੍ਹਾਈ ਹੈ ਜੀ। ਇੱਕ ਤਾਂ ਸ਼ਾਮ ਨੂੰ ਵੀ ਸਾਨੂੰ ਡੀਪੀ ਸਰ ਜੀ, ਸਾਡੇ ਡੀਪੀ ਸਰ ਅ, ਕੁਲਬੀਰ ਸਿੰਘ ਰਾਣਾ ਸਾਡੇ ਸਰ ਸਾਨੂੰ ਵਧੀਆ ਖਿਲਾਉਂਦੇ ਨੇ, ਵਧੀਆ ਵਧੀਆ ਗੱਲਾਂ ਸਿਖਾਉਂਦੇ ਨੇ, ਬਹੁਤ ਸਾਰੀਆਂ ਗੱਲਾਂ ਨਵੀਆਂ ਦੱਸਦੇ ਨੇ। ਬਹੁਤ ਸਕੂਲ ਵਿੱਚ ਵਿਕਾਸ ਹੈ, ਬਹੁਤ ਸਾਰੀਆਂ ਚੀਜ਼ਾਂ ਨਵੀਆਂ ਨੇ ਇਸ ਸਕੂਲ ਵਿੱਚ।
ਤੁਹਾਡੇ ਜਿਹੜੇ ਸਿੱਖਿਆ ਮੰਤਰੀ, ਦਾ ਨਾਮ ਕੀ ਹੈ?
ਸਰਦਾਰ ਹਰਜੋਤ ਸਿੰਘ ਬੈਂਸ।
ਇਸ ਤੋਂ ਪਹਿਲਾਂ ਕੌਣ ਸੀ?
ਸੀ
ਚਲੋ, ਸਿੱਖਿਆ ਮੰਤਰੀ ਆ ਤੁਹਾਡੇ ਸਕੂਲ ਚ ਆਏ ਨੇ।
ਹਾਂਜੀ।
ਕਿੱਦਾਂ ਲੱਗਿਆ ਤੁਹਾਨੂੰ, ਵਧੀਆ ਲੱਗਿਆ?
ਸਾਨੂੰ ਮੈਨੂੰ ਜੀ ਬਹੁਤ ਬਹੁਤ ਵਧੀਆ ਲੱਗਿਆ ਵੀ ਸਾਡੇ ਸਕੂਲ ਚ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਆਏ।
ਅੱਛਾ, ਮੈਂ ਨਾਈਨਥ ਕਲਾਸ 'ਚ ਪੜ੍ਹਦੀ ਹਾਂ ਅਤੇ ਸਾਡੇ ਸਕੂਲ 'ਚ ਅੱਜ ਸਰਦਾਰ ਹਰਜੋਤ ਸਿੰਘ ਬੈਂਸ ਆਏ ਤੇ ਅਤੇ ਸਾਨੂੰ ਬਹੁਤ ਵਧੀਆ ਲੱਗਿਆ। ਉਹਨਾਂ ਨੇ ਸਾਡੇ ਸਕੂਲ ਵਾਸਤੇ ਬਹੁਤ ਸਾਰੇ ਕੰਮ ਕੀਤੇ ਨੇ।
ਤੇ ਕੀ ਤੁਹਾਨੂੰ ਲੱਗਿਆ ਬਦਲਾਅ, ਪੜ੍ਹਾਈ ਵਧੀਆ ਹੋਈ ਹੈ?
ਪੜ੍ਹਾਈ ਵੀ ਬਹੁਤ ਵਧੀਆ ਹੋਈ ਹੈ ਅਤੇ ਸਾਡੇ ਸਕੂਲ 'ਚ ਸਪੋਰਟਸ ਦਾ ਕੰਮ ਵੀ ਬਹੁਤ ਚੱਲਿਆ ਕਰਦਾ ਗਾ। ਸਾਨੂੰ ਰੋਜ਼ ਸ਼ਾਮ ਨੂੰ ਡੀ ਪੀ ਸਰ ਸਪੋਰਟਸ ਕਰਾਉਂਦੇ ਨੇ।
ਇਸ ਤੋਂ ਪਹਿਲਾਂ ਇੱਦਾਂ ਕੋਈ ਮੰਤਰੀ ਜਾਂ ਕੋਈ ਆਇਆ ਤੁਹਾਡੇ ਸਕੂਲ 'ਚ ਕਦੇ ਦੇਖਿਆ ਤੁਸੀਂ?
ਨਹੀਂ, ਇਸ ਤੋਂ ਇਸ ਤੋਂ ਪਹਿਲਾਂ ਨਹੀਂ ਦੇਖਿਆ।
ਇੱਦਾਂ ਤੁਹਾਨੂੰ ਮੋਟੀਵੇਸ਼ਨ ਜਦੋਂ ਇਹਨਾਂ ਨੇ ਦਿੱਤੀ ਹੈ, ਤੁਹਾਨੂੰ ਕਿਵੇਂ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਹੈ।
ਤੇ ਪੜ੍ਹਾਈ 'ਚ ਕਿੰਨਾ ਕੁ ਫਰਕ ਹੈ ਪੜ੍ਹਾਈ
ਇੱਦਾਂ ਹੋਣਾ ਚਾਹੀਦਾ।
ਬਹੁਤ ਵਧੀਆ ਫਰਕ ਪਿਆ।
ਪੜ੍ਹਦੇ ਤੇ ਕਿਹੜੇ ਸਕੂਲ ਹੈ?
ਮੇਰਾ ਨਾਮ ਮਾਨਵੀ ਹੈ, ਮੈਂ ਸਿਕਸ ਕਲਾਸ में ਪੜ੍ਹਦੀ ਹਾਂ। ਮੇ ਮੇਰੇ ਸਕੂਲ ਦਾ ਨਾਮ ਸਰਕਾਰੀ ਹਾਈ ਸਕੂਲ ਮਾਣਕਪੁਰ ਹੈ।
ਸਕੂਲ ਦਾ ਨਾਮ ਕੀ ਹੈ? ਤੇ ਕਿੰਨੇ ਸਾਲ ਤੋਂ ਤੁਸੀਂ ਸਰਕਾਰੀ ਸਕੂਲ 'ਚ ਪੜ੍ਹਦੇ ਹੋ?
ਤਿੰਨ ਸਾਲ।
ਅੱਜ ਅ, ਸਿੱਖਿਆ ਮੰਤਰੀ, ਪਹਿਲਾਂ ਦੱਸੋ ਤੁਹਾਡੇ ਸਿੱਖਿਆ ਮੰਤਰੀ ਦਾ ਨਾਮ ਕੀ ਹੈ?
ਸਰਦਾਰ ਹਰਜੋ ਹਰਜੋਤ ਸਿੰਘ ਬੈਂਸ।
ਇਸ ਤੋਂ ਪਹਿਲਾਂ ਸਿੱਖਿਆ ਮੰਤਰੀ ਦਾ ਨਾਮ ਪਤਾ ਤੁਹਾਨੂੰ ਕੌਣ ਹੈ? ਅੱਛਾ, ਅੱਜ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੁਹਾਡੇ ਸਕੂਲ 'ਚ ਆਏ, ਕਿਹੋ ਜਿਹਾ ਲੱਗਿਆ ਤੁਹਾਨੂੰ?
ਨਹੀਂ। ਬਹੁਤ ਵਧੀਆ ਲੱਗਿਆ ਸਾਨੂੰ।
ਠੀਕ, ਔਰ ਸਕੂਲ 'ਚ ਕੀ ਕੀ ਨਵਾਂ ਬਦਲਾਅ ਹੈ, ਕੀ ਕੀ ਨਵਾਂ ਬਣਨ ਜਾ ਰਿਹਾ, ਤੁਹਾਨੂੰ ਪਤਾ?
ਬਾਰ੍ਹਵੀਂ ਤੱਕ ਸਕੂਲ ਬਣ ਜਾਣਾਗਾ।
ਹੋਰ ਗਰਾਊਂਡ 'ਚ ਵਗੈਰਾ?
ਗਰਾਊਂਡ ਮੈਂ ਲਾਈਟ, ਸਪੋਰਟਸ ਦਾ ਕੰਮ ਹੋ ਜਾਣਾਗਾ।
ਤੇ ਕਿੱਦਾਂ ਲੱਗਿਆ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ, ਕਿੱਦਾਂ ਕੰਮ ਲੱਗਿਆ ਤੁਹਾਨੂੰ?
ਬਹੁਤ ਵਧੀਆ।
ਆ ਨਾਮ ਹੈ ਤੇ ਕਿਹੜੀ ਕਲਾਸ 'ਚ ਪੜ੍ਹਦੇ, ਕਿਹੜਾ ਸਕੂਲ ਹੈ?
ਸਰ ਜੀ, ਮੇਰਾ ਨਾਮ ਇੰਦਰ ਹੈ, ਮੈਂ ਛ- ਛੇਵੀਂ ਕਲਾਸ ਚ ਪੜ੍ਹਦਾ।
ਕਿਹੜਾ ਸਕੂਲ ਹੈ?
ਔਰ ਸਰਕਾਰੀ ਹਾਈ ਸਕੂਲ।
ਤੇ ਪਹਿਲਾਂ ਤੋਂ ਸ਼ੁਰੂ ਤੋਂ ਇੱਥੇ ਪੜ੍ਹਦੇ ਕਿ ਹੁਣ ਐਡਮਿਸ਼ਨ ਲਈ ਹੈ?
ਹਾਂਜੀ, ਹੁਣ ਲਿੱਤੀ ਹੈ।
ਹੁਣ ਲਿੱਤੀ ਹੈ। ਇਸ ਤੋਂ ਪਹਿਲਾਂ ਕਿਹੜੇ ਸਕੂਲ 'ਚ ਪੜ੍ਹਦੇ ਸੀ?
ਹੋਲੀ ਕੈਸ ਮਾਸਟਰ।
ਪਹਿਲਾਂ ਪ੍ਰਾਈਵੇਟ ਸਕੂਲ 'ਚ ਪੜ੍ਹਦੇ ਸੀਗੇ, ਹੁਣ ਸਰਕਾਰੀ ਸਕੂਲ 'ਚ ਆਏ ਆ।
ਹਾਂਜੀ।
ਕਿਉਂ ਆਏ ਸਰਕਾਰੀ ਸਕੂਲ 'ਚ? ਕਿਆ ਸਰਕਾਰੀ ਸਕੂਲ 'ਚ ਵਧੀਆ ਪੜ੍ਹਾਈ ਹੋ ਰਹੀ ਹੈ ਹੁਣ?
ਹਾਂਜੀ।
ਅੱਛਾ, ਤੁਹਾਡੇ ਜਿਹੜੇ ਸਿੱਖਿਆ ਮੰਤਰੀ, ਉਹਨਾਂ ਦਾ ਕੀ ਨਾਮ ਹੈ?
ਹਰਜੋਤ ਸਿੰਘ ਬੈਂਸ।
ਇਸ ਤੋਂ ਪਹਿਲਾਂ ਜਿਹੜੇ ਸਿੱਖਿਆ ਮੰਤਰੀ ਦਾ ਨਾਮ ਪਤਾ ਤੁਹਾਨੂੰ?
ਨਹੀਂ ਜੀ।
ਕਦੇ ਸਕੂਲ 'ਚ ਕੋਈ ਇਸ ਤੋਂ ਪਹਿਲਾਂ ਇਦਾਂ ਸਿੱਖਿਆ ਮੰਤਰੀ ਆਇਆ ਜਿੱਦਾਂ ਹਰਜੋਤ ਬੈਂਸ ਜੀ ਆਏ?
ਨਹੀਂ।
ਜੀ, ਸਾਡੇ ਹਲਕੇ ਦੇ ਵਿੱਚ ਅ, ਲਗਭਗ ਅੱਜ ਸੌ ਸਕੂਲਾਂ ਦਾ ਉਦਘਾਟਨ ਜਿਹੜਾ ਹੈ ਉਹ ਮੁਕੰਮਲ ਹੋ ਚੁੱਕਿਆ। ਇਹਨਾਂ ਸੌ ਸਕੂਲਾਂ ਦੇ ਵਿੱਚ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਚਾਰ ਦੀਵਾਰੀਆਂ, ਨਵੇਂ classrooms, science labs, physics labs, bio lab, chemistry lab, sports ਦੇ ਜਿਹੜੇ ਆ ਕਬੱਡੀ ਦੇ mat, sports ground, flood lights, ਵੱਖ-ਵੱਖ ਜਿਹੜੇ ਕੰਮ ਹੋਏ ਨੇ। ਅ, ਅੱਜ ਅਸੀਂ ਸੌ ਜਿਹੜੇ ਸਕੂਲਸ ਆ ਕੰਪਲੀਟ ਕਰ ਲਏ ਨੇ। ਅ, ਇਸੀ ਦੇ ਨਾਲ ਨਾਲ ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜਾ ਹੈ ਯੁੱਧ ਨਸ਼ੇ ਵਿਰੁੱਧ ਜੋ ਪੰਜਾਬ ਸਰਕਾਰ ਨੇ ਛੇੜਿਆ ਹੋਇਆ ਹੈ, ਉਸ ਦੇ ਵਿੱਚ ਪੁਲਿਸ ਆਪਣੀ ਭੂਮਿਕਾ ਨਿਭਾ ਰਹੀ ਹੈ। ਜਿੱਥੇ ਪੁਲਿਸ ਆਪਣੀ ਭੂਮਿਕਾ ਨਿਭਾ ਰਹੀ ਹੈ, ਸਾਡੇ ਹਲਕੇ 'ਚ ਸੌ ਤੋਂ ਉੱਤੇ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ।
ਮੇਜਰ ਰਿਕਵਰੀਜ਼, ਪਰਸੋਂ ਵੀ ਨੰਗਲ ਦੇ ਵਿੱਚ ਇੱਕ ਮੇਜਰ ਰਿਕਵਰੀ ਹੋਈ ਹੈ ਡੇਢ ਸੌ ਗ੍ਰਾਮ ਦੀ, ਚਾਰ ਬੰਦੇ ਫੜੇ ਹੈ। ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਕੀਰਤਪੁਰ ਸਾਹਿਬ ਦੇ ਵਿੱਚ ਪੌਣੇ ਦੋ ਕੁਇੰਟਲ ਦੀ ਮੇਜਰ ਰਿਕਵਰੀ। ਇਹ ਅ, ਜਿਹੜੀਆਂ ਹੈ ਇਹ ਸਾਰੇ ਤਸਕਰਾਂ ਦੇ ਉੱਤੇ ਹੁਣ ਜਿਹੜਾ ਪੁਲਿਸ ਹੈ, ਹਰ ਇੱਕ ਤਸਕਰ ਜਿਹੜਾ ਹੈ ਉਹ ਜਾਂ ਤਾਂ ਇਸ ਵਕਤ ਜੇਲ੍ਹ 'ਚ ਹੈ ਜਾਂ ਫਰਾਰ ਹੈ, ਤੇ ਲਗਾਤਾਰ ਇਸ ਨੈਕਸਸ ਨੂੰ ਤੋੜਨ ਦੇ ਲਈ ਪੁਲਿਸ ਜਿਹੜਾ ਹੈ ਜ਼ਮੀਨੀ ਪੱਧਰ ਤੇ ਕੰਮ ਕਰ ਰਹੀ ਹੈ। ਇਸੀ ਦੇ ਨਾਲ ਨਾਲ ਸੈਕਿੰਡ ਫੇਜ਼ ਦੇ ਵਿੱਚ ਜਿਹੜਾ ਸਾਡਾ ਸਿਹਤ ਮਹਿਕਮਾ ਹੈ, ਜਿਹੜੇ ਬੱਚੇ, ਜਿਹੜੇ ਨੌਜਵਾਨ, ਜਿਹੜੇ ਕੋਈ ਵੀ ਅ, ਸ਼ਖਸ ਜੋ ਇਸ ਨਸ਼ੇ ਦੇ ਦਲਦਲ 'ਚ ਫਸਿਆ ਹੋਇਆ ਸੀ, ਉਸ ਨੂੰ ਜਿਹੜਾ ਹੈ ਮੇਨ ਸਟ੍ਰੀਮ 'ਚ ਵਾਪਸ ਲੈ ਕੇ ਆਉਣ ਲਈ ਸਾਡੇ ਚਾਹੇ ਉਹ ਨੰਗਲ, ਚਾਹੇ ਕੀਰਤਪੁਰ ਸਾਹਿਬ, ਚਾਹੇ ਅਨੰਦਪੁਰ ਸਾਹਿਬ ਜਾਂ ਜਿਹੜੇ ਸਾਡੇ ਪ੍ਰਾਇਮਰੀ ਹੈਲਥ ਸੈਂਟਰਸ ਨੇ ਜਿਵੇਂ ਸੂਰੇਵਾਲ ਅ, ਤੇ ਹੋਰ, ਉੱਥੇ ਓਟ ਕਲੀਨਿਕ ਖੋਲ੍ਹ ਦਿੱਤੇ ਗਏ ਨੇ ਤੇ ਓਟ ਦੀਆਂ ਜਿਹੜੀਆਂ ਗੋਲੀਆਂ ਇਨਸ਼ੋਰ ਕੀਤੀਆਂ ਜਾ ਰਹੀਆਂ, ਉਹ ਮਰੀਜ਼ਾਂ ਨੂੰ ਸਾਡਿਆਂ ਨੂੰ ਮਿਲਣ। ਇਸ ਦੇ ਇਲਾਵਾ ਨਸ਼ਾ ਛਡਾਊ ਕੇਂਦਰ ਦੋ ਜਿਹੜੇ ਸਾਡੇ D drug de addiction centres ਹੈ ਸਰਕਾਰ ਵੱਲੋਂ ਆਪਰੇਟ ਕੀਤੇ ਜਾ ਰਹੇ ਨੇ, ਇੱਕ ਰੋਪੜ ਤੇ ਇੱਕ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜਾ ਹੈ ਅਸੀਂ ਇੱਕ ਦਸ ਬੈੱਡਡ ਇੱਕ ਡੀ ਐਡਿਕਸ਼ਨ ਸੈਂਟਰ ਬਣਾਇਆ। ਉੱਥੇ ਇਹਨਾਂ ਨੂੰ ਟੋਟਲੀ ਜਿਹੜਾ ਇਲਾਜ ਉਹ ਬਿਲਕੁਲ ਮੁਫਤ ਹੈ, ਬਿਨਾਂ ਕਿਸੇ ਕੁੱਟਮਾਰ ਤੋਂ ਜਿਹੜਾ ਹੈ ਜਾਂ ਟੋਟਲੀ ਜਿਹੜਾ ਹੈ ਮੈਡੀਕਲੀ ਉੱਥੇ ਨਸ਼ਾ ਛਡਾਇਆ ਜਾਂਦਾ ਹੈ। ਇਸ ਦੇ ਨਾਲ ਜਿਹੜੇ ਬੰਦੇ ਕਰਦੇ ਹੈ, ਇਸ ਦਲਦਲ 'ਚ ਫਸ ਰਹੇ ਹੈ, ਉਹ ਵਾਪਸ ਆਪਣੇ ਅ, ਜਿਹੜੇ ਆਮ ਸਧਾਰਨ ਜੀਵਨ 'ਚ ਆ ਰਹੇ ਹੈ। ਤੀਜਾ ਜਿਹੜਾ ਹੈ ਅਵੇਅਰਨੈਸ, ਪਿੰਡ ਪਿੰਡ ਦੇ ਵਿੱਚ ਲਗਭਗ ਹੁਣ ਤੱਕ ਤੀਹ ਪਿੰਡਾਂ ਦੇ ਵਿੱਚ ਅਸੀਂ ਸਹੁੰ ਜਿਹੜੀ ਚੁਕਵਾ ਚੁੱਕੇ ਹਾਂ। ਉਹਦੇ ਵਿੱਚ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਪਿੰਡ ਦੇ ਨੌਜਵਾਨਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਜਿਹੜਾ ਸਾਡਾ WhatsApp number ਹੈ, ਕਿਵੇਂ ਤੁਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਉਣਾ, ਕਿਵੇਂ ਪਿੰਡ ਵਿੱਚ ਕਿਸੇ ਵੀ ਗਲਤ ਅਨਸਰ ਨੂੰ ਆਉਣ ਤੋਂ ਰੋਕੋ, ਜੇ ਕੋਈ ਨਸ਼ਾ ਤਸਕਰ ਦੇ ਬਾਰੇ ਤੁਹਾਨੂੰ ਜਾਣਕਾਰੀ, ਉਹ ਦ- ਜਾਣਕਾਰੀ ਤੁਸੀਂ ਕਿਵੇਂ ਸਾਂਝੀ ਕਰਨੀ ਹੈ, ਜਿਹੜਾ ਕੋਈ ਨਸ਼ਾ ਕਰਦਾ ਉਸ ਦਾ ਇਲਾਜ ਕਿਵੇਂ ਹੋ ਸਕਦਾ, ਤੇ ਅਗਰ ਕੋਈ ਫੜਿਆ ਜਾਂਦਾ ਹੈ ਤਸਕਰ ਤਾਂ ਉਹਦੀ ਜ਼ਮਾਨਤ ਆਪਾਂ ਨਾ ਦੇਣ ਦਾ ਜਿਹੜਾ ਹੈ ਇੱਕ ਸੰਕਲਪ ਲਈਏ। ਇਹਦੇ ਨਾਲ ਪਿੰਡ ਪਿੰਡ 'ਚ ਜਾਗਰੂਕਤਾ ਆ ਰਹੀ ਹੈ। ਮੈਨੂੰ ਦੱਸਦੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਬਹੁਤ ਸਾਰੇ ਪਿੰਡ ਉਹਨੇ ਡਿਕਲੇਅਰ ਕਰਤਾ ਟੋਟਲੀ ਡਰੱਗ ਫ੍ਰੀ, ਤੇ ਬਹੁਤ ਜਲਦੀ ਅਸੀਂ ਇਹਦਾ ਜਿਹੜਾ ਅੰਕੜਾ, ਜਦੋਂ ਮੁਹਿੰਮ ਖਤਮ ਹੋਊਗੀ, ਤੁਹਾਨੂੰ ਇਹਦਾ ਅੰਕੜਾ ਵੀ ਦਵਾਂਗੇ ਕਿ ਸਾਡੇ ਇੰਨੇ ਪਿੰਡ ਟੋਟਲੀ ਡਰੱਗ ਫ੍ਰੀ ਹੋ ਚੁੱਕੇ ਤੇ ਇੰਨੇ ਪਿੰਡਾਂ 'ਚ ਅਸੀਂ ਇੰਨੇ ਬੰਦੇ ਆਇਡੈਂਟੀਫਾਈ ਕੀਤੇ ਆ ਜਿਨ੍ਹਾਂ ਦਾ ਅਸੀਂ ਇਲਾਜ ਕਰਵਾ ਰਹੇ ਹਾਂ। ਅ, ਜਿਵੇਂ ਕਿ ਅ, ਮੈਂ ਤੁਹਾਨੂੰ ਕੁਝ ਪਿੰਡਾਂ ਦੀ ਉਦਾਹਰਨਾਂ ਦਵਾਂ ਜੋ ਟੋਟਲੀ ਡਰੱਗ ਫ੍ਰੀ ਪਿਛਲੇ ਕੁਝ ਦਿਨਾਂ 'ਚ ਨਹੀਂ ਆਪਣੇ ਆਪ ਨੂੰ ਡਿਕਲੇਅਰ ਕੀਤਾ। ਡੜੋਲੀ ਹੇਠਲੀ ਹੋਵੇ, ਭਵੌਰ ਸਾਹਿਬ ਹੋਵੇ, ਪਿੰਡ ਰਾਏਪੁਰ ਹੋਵੇ, ਇਹ ਸਾਰੇ ਸਾਡੇ ਜਿਹੜੇ ਪਿੰਡ ਨੇ ਇਹ ਟੋਟਲੀ ਜਿਹੜੇ ਹੈ ਡਰੱਗ ਫ੍ਰੀ ਨੇ। ਇੱਥੇ ਕੋਈ ਵੀ ਡਬਖੇੜਾ ਲੋਅਰ ਹੋਵੇ ਤੇ ਇੱਦਾਂ ਦੇ ਸਾਰੇ ਪਿੰਡਾਂ ਦੀ ਤੁਹਾਨੂੰ ਡਿਟੇਲ ਦਵਾਂਗੇ ਤਾਂ ਕਿ ਅਸੀਂ ਜਿਹੜਾ ਹੈ ਆਪਣੇ ਸਾਡਾ ਇਹ ਬਹੁਤ ਪਾਵਨ ਪਵਿੱਤਰ ਇਲਾਕਾ ਹੈ, ਇਸ ਇਲਾਕੇ ਨੂੰ ਅਸੀਂ ਨਸ਼ਾ ਮੁਕਤ ਕਰੀਏ।
ਸਰ, ਕੀ ਸਮਝਦੇ ਹੋ ਕਿ ਜਿਹੜੀ ਅਹ, ਜਿਹੜਾ ਨਸ਼ਾ ਇੰਨੇ ਪੱਧਰ ਤੇ ਵੱਧ ਗਿਆ, ਉਸ ਦਾ ਜ਼ਿੰਮੇਵਾਰ ਕੌਣ ਰਿਹਾ?
ਤੁਹਾਨੂੰ ਪਤਾ ਹੀ ਹੈ ਜੀ, ਸਾਨੂੰ ਤਾਂ ਪੰਜਾਬ 'ਚ ਗਾਣੇ ਆਏ ਸੀ, ਸਰੇਆਮ ਗਾਣੇ ਬਣੇ ਸੀ ਕਿ ਜੇ ਸਰਕਾਰਾਂ ਵਿਕਾਉਂਦੀਆਂ ਤਾਂ ਚਿੱਟਾ ਸਰੇਆਮ ਵਿਕਦਾ, ਤਾਂ ਇਸ ਗੱਲ ਪਤਾ ਹੈ। ਤੇ ਹੁਣ ਇਸ ਇੱਦਾਂ ਦੀ ਸਰਕਾਰ ਹੈ ਅ, ਜਿਹਨੇ ਮਿਸ਼ਨ ਬਣਾਇਆ ਹੋਇਆ। ਰੋਜ਼ ਸਾਡੇ ਸੀਐਮ ਸਾਹਿਬ ਡੀਜੀ ਤੋਂ ਬਰੀਫਿੰਗ ਲੈਂਦੇ ਨੇ, ਡੀਜੀਪੀ ਪੰਜਾਬ ਵੱਖ-ਵੱਖ ਜ਼ਿਲ੍ਹਿਆਂ ਦੇ ਐਸਐਸਪੀ ਤੋਂ ਬਰੀਫਿੰਗ ਲੈਂਦੇ ਨੇ, ਸਾਰੇ ਐਸਐਸਪੀ ਵੱਖ-ਵੱਖ ਡੀਐਸਪੀਸ ਤੇ ਥਾਣੇ ਅ, ਦੇ ਐਸਐਚਓਆਂ ਤੋਂ ਬਰੀਫਿੰਗ ਲੈਂਦੇ ਨੇ। ਐਨ ਜਿਹੜਾ ਹੈ ਡੇਲੀ ਰਿਪੋਰਟਿੰਗ ਹੋ ਰਹੀ ਹੈ। ਤੇ ਅੱਜ ਜਿਵੇਂ ਹਰ ਰੋਜ਼ ਦੇ ਮੀਡੀਆ ਬਰੀਫਿੰਗ ਕੀਤੀ ਜਾਂਦੀ ਹੈ, ਜਿਵੇਂ ਕੱਲ੍ਹ ਫੋਰ ਉਦਾਹਰਨ, ਕੱਲ੍ਹ ਪੂਰੇ ਪੰਜਾਬ ਚੋਂ ਇੱਕ ਸੌ ਅਠੱਤੀ ਅਠੱਤੀ ਤਸਕਰ ਫੜੇ।
ਤਾਂ ਇਹ ਰੋਜ਼ ਜਿਹੜਾ ਇੱਦਾਂ ਤੁਸੀਂ ਦੇਖੋ ਵਾਰ ਲੈਵਲ ਤੇ ਕੰਮ ਚੱਲ ਰਿਹਾ, ਇਹਦੇ ਵਿੱਚ ਕਿਸੇ ਦਾ ਵੀ ਨਾਲ ਵੀ ਕੋਈ ਲਿਹਾਜ਼ ਨਹੀਂ। ਆਪਾਂ ਦੇਖਿਆ ਕਿ ਕਿਵੇਂ ਇੱਕ ਕਾਂਸਟੇਬਲ ਜਿਹੜਾ ਹੈ ਹੈ ਲੇਡੀ ਕਾਂਸਟੇਬਲ, ਉਸ ਨੂੰ ਫੜਿਆ, ਕਿਵੇਂ ਇੱਕ ਡੀਐਸਪੀ ਜੇਲ੍ਹ ਹੈ ਉਸ ਨੂੰ ਫੜਿਆ। ਕਿਸੇ ਦੇ ਉੱਤੇ ਵੀ ਕੋਈ ਲਿਹਾਜ਼ ਨਹੀਂ, ਜੋ ਵੀ ਇਸ ਜਿਹੜਾ ਇਸ ਗੰਦੇ ਕਾਰੋਬਾਰ 'ਚ ਹੈ ਉਹ, ਪਲੱਸ ਸੌ ਤੋਂ ਵੱਧ ਲੋਕਾਂ ਦੇ ਜਿਹੜੇ ਮਕਾਨ ਢਾਏ ਜਾ ਚੁੱਕੇ ਨੇ। ਪੀਲਾ ਬੁਲਡੋਜ਼ਰ ਜਿਹੜਾ ਹੈ, ਪੀਲਾ ਪੰਜਾ ਜਿਹੜਾ ਉਹ ਚੱਲਿਆ। ਤਾਂ ਇਹ ਜਿਹੜੀ ਯੁੱਧ ਨਸ਼ੇ ਵਿਰੁੱਧ ਦੀ ਕਾਰਵਾਈ ਜ਼ਮੀਨੀ ਪੱਧਰ ਤੇ ਚੱਲ।
ਸਰ, ਸਿੱਖਿਆ ਵਿਭਾਗ ਸਭ ਤੋਂ ਟਫ ਮਹਿਕਮਾ, ਲੇਕਿਨ ਤੁਹਾਡੇ ਵੱਲੋਂ ਮੀਟਿੰਗ ਹੈ ਜਿਹੜੀ ਮੱਲਾਂ ਮਾਰੀ ਜਾ ਰਹੀ। ਦੇਖਿਆ ਬੱਚਿਆਂ ਨਾਲ ਅਸੀਂ ਗੱਲ ਕੀਤੀ ਜਦੋਂ ਸਵੇਰ ਤੋਂ ਤੁਹਾਡੇ ਨਾਲ, ਬੱਚੇ ਕਹਿ ਰਹੇ ਕਿ ਪਹਿਲਾਂ ਸਿੱਖਿਆ ਮੰਤਰੀ ਸਾਡੇ ਜਿਹੜੇ ਪਿੰਡ 'ਚ ਆਇਆ, ਸਕੂਲ 'ਚ ਆਇਆ, ਉਹਦੇ ਫਿਰ ਅਸੀਂ ਕੀ ਦੇਖਿਆ?
ਦੇਖੋ, ਇਹ ਇੱਕ ਰਿਸ਼ਤਾ ਬਣਾਉਣਾ ਪੈਂਦਾ ਜੀ। ਮੈਨੂੰ ਲੱਗਦਾ ਕਿ ਪਿਛਲੇ ਸਿੱਖਿਆ ਮੰਤਰੀਆਂ ਨੇ ਕਦੀ ਇਹ ਰਿਸ਼ਤਾ ਬਣਾਇਆ ਨਹੀਂ। ਜਦੋਂ ਤੁਸੀਂ ਸਕੂਲਾਂ 'ਚ ਜਾਂਦੇ ਹੋ, ਅੱਜ ਮੇਰੀ ਸਭ ਤੋਂ ਵੱਡੀ ਤਾਕਤ ਮੇਰੇ ਟੀਚਰਸ ਹੀ ਹੈ। ਅੱਜ ਤੁਸੀਂ ਦੇਖਿਆ ਕਿ ਬਾਰਾਂ ਤੇਰਾਂ ਪ੍ਰੋਗਰਾਮ ਰੋਜ਼ ਦੀ ਸਾਡੀ ਐਵਰੇਜ ਅਸੀਂ ਕਰ ਰਹੇ ਹਾਂ। ਇਸ ਨੂੰ ਕਰਨ ਦੇ ਲਈ ਟੀਚਰਸ ਤੇ ਚਾਅ ਦੇਖੋ, ਟੀਚਰਸ ਦੇ ਵੱਲੋਂ ਜਿਹੜਾ ਹੈ ਹੁਣ ਵੀ ਇਸ ਵਕਤ ਤਿੰਨ ਸਾਢੇ ਤਿੰਨ ਵੱਜ ਚੁੱਕੇ, ਬਟ ਦੋ ਵਜੇ ਤੱਕ ਉਹਦੀ ਡਿਊਟੀ ਹੈ, ਉਸ ਤੋਂ ਬਾਵਜੂਦ ਉਹ ਬੈਠ ਕੇ ਕੰਮ ਕਰ ਰਹੇ। ਜੇ ਤੁਸੀਂ ਇੱਕ ਰਿਸ਼ਤਾ ਬਣਾਓਗੇ ਟੀਚਰਸ ਦੇ ਨਾਲ, ਅਧਿਆਪਕਾਂ ਦੇ ਨਾਲ, ਸਟੂਡੈਂਟਸ ਦੇ ਨਾਲ, ਉਸ ਦਾ ਅਸਰ ਪੈਂਦਾ ਹੈ। ਇਸ ਸਾਰੇ ਪ੍ਰੋਗਰਾਮਾਂ ਨੂੰ ਅਸੀਂ ਹੁਣ ਤੱਕ ਸੌ ਸਕੂਲਾਂ 'ਚ ਕਰ ਚੁੱਕੇ ਹਾਂ। ਸਾਡੀ ਪੂਰੀ ਕਿਹਦੇ ਨਾਲ ਇੱਕ ਟੀਮ ਐਜੂਕੇਸ਼ਨ ਵੀ ਬਿਲਡ ਹੋਈ ਹੈ। ਉਸ ਦਾ ਅਸਰ ਸਾਨੂੰ ਅਗਲੇ ਸਾਲ ਹੋਰ ਵਧੀਆ ਨਤੀਜੇ ਦਿਖੂਗਾ। ਟੀਚਰਸ ਆਪਣੇ ਆਪ ਨੂੰ ਇੰਪਾਵਰ ਫੀਲ ਕਰਦੇ ਆ। ਸਾਡੇ ਇੱਥੋਂ ਦੇ ਜਿਹੜੇ ਹੈੱਡਮਾਸਟਰ ਹੈ ਬਹੁਤ ਸ਼ਾਨਦਾਰ ਹੈ, ਇੱਥੋਂ ਦੇ ਜਿਹੜੇ ਡੀਪੀ ਉਹ ਬਹੁਤ ਸ਼ਾਨਦਾਰ ਹੈ। ਜਦੋਂ ਉਹਨਾਂ ਦੇ ਕੰਮ ਦੀ ਐਪਰੀਸੀਏਸ਼ਨ ਹੁੰਦੀ ਹੈ, ਪਹਿਲਾਂ ਕਦੀ ਹੋਇਆ ਹੀ ਨਹੀਂ ਸੀ। ਪਹਿਲਾਂ ਤਾਂ ਅਗਰ ਕੋਈ ਪਿੰਡ ਦੇ ਵਿੱਚ ਕੋਈ ਵੀ ਕੰਮ ਕਰਾਉਣਾ ਸਕੂਲ, ਤਾਂ ਪਿੰਡ ਦੇ ਕਿਸੇ ਦਾਨੀ ਸੱਜਣ ਨੂੰ ਲੱਭੋ, ਕਿਸੇ ਐਨ ਆਰ ਆਈ ਨੂੰ ਲੱਭੋ। ਫਿਰ ਹੁਣ ਹੁਣ ਪਿੰਡ ਦੀਆਂ ਗ੍ਰਾਂਟਾਂ ਆ ਰਹੀਆਂ, ਇੱਕ ਇੱਕ ਸਕੂਲ ਜਾ ਕੇ ਆਪ ਮੈਨੂੰ ਮੇਰੇ ਹਲਕੇ ਦੇ ਤੁਸੀਂ ਕਿਸੇ ਵੀ ਸਕੂਲ ਬਾਰੇ ਪੁੱਛ ਲਓਗੇ, ਮੂੰਹ ਜ਼ਬਾਨੀ ਪਤਾ, ਅੱਛਾ ਉੱਥੇ ਆਹ ਕੰਮ ਹੋ ਗਿਆ, ਆਹ ਕੰਮ ਰਹਿੰਦਾ। ਤਾਂ ਇਹ ਜਦੋਂ ਤੁਸੀਂ ਇਸ ਮਾਈਨਿਊਟਲੀ ਕਰੋਗੇ, ਕੌਣ ਟੀਚਰ ਹੈ, ਕੌਣ ਸਰ ਹੈ ਉੱਥੇ, ਕੌਣ ਮੈਡਮ ਹੈ, ਉਹਨਾਂ ਦਾ ਕਿਹੜਾ ਪਿੰਡ ਹੈ, ਤਾਂ ਜਦੋਂ ਤੁਹਾਨੂੰ ਇਸ ਲੈਵਲ ਤੱਕ ਹੋਊਗਾ ਤਾਂ ਟੀਚਰਸ ਵੀ ਪਾਵਰ ਫੀਲ ਕਰਦੇ ਆ ਤੇ ਉਹਦਾ ਹੀ ਅਸਰ ਹੈ ਕਿ ਸਾਡੇ ਅੱਜ ਇਲਾਕੇ 'ਚ ਜਿਹੜਾ ਸਿੱਖਿਆ ਦੇ ਵਿੱਚ ਇੰਨਾ ਵੱਡਾ।
ਸਰ, ਤੁਸੀਂ ਸਿੱਖਿਆ ਸਿੱਖਿਆ ਕੀਤੀ ਕਿਵੇਂ ਤੁਸੀਂ ਵਿਚਰਦੇ ਹੋ ਖੁਦ ਆਪ ਜਾਂਦੇ ਹੋ?
ਤੇ ਸਾਨੂੰ ਇਹ ਚਾਹੁੰਦੇ ਕਿ ਹਰ ਬੱਚਾ ਨਹੀਂ, ਮੈਂ ਤੁਹਾਨੂੰ ਜਦੋਂ ਮੈਂ ਹਮੇਸ਼ਾ ਇੱਕ ਅੱਗੇ ਮਜ਼ਾਕ ਕਰਦਾ ਹੁੰਦਾ ਸੀ ਕਿ ਤੁਸੀਂ ਉਸ ਦਿਨ ਆਪਣੇ ਆਪ ਨੂੰ ਐਜ਼ ਐਜੂਕੇਸ਼ਨ ਮਿਨਿਸਟਰ ਕਾਮਯਾਬ ਸਮਝੋਗੇ ਜਦੋਂ ਤੁਹਾਨੂੰ ਸਰਕਾਰੀ ਸਕੂਲ ਦੀ ਐਡਮਿਸ਼ਨ ਲਈ ਸਿਫਾਰਸ਼ ਆਉਣ ਲੱਗ ਜਾਣ। ਅੱਜ ਯਕੀਨ ਮੰਨਿਓ, ਅੱਜ ਸਕੂਲ ਆਫ ਐਮੀਨੈਂਸ ਨੰਗਲ ਦੇ ਲਈ ਤੇ ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ ਦੇ ਲਈ ਸਾਡੇ ਕੋਲ ਲਿਸਟਾਂ ਬਣੀਆਂ ਪਈਆਂ, ਇੱਕ ਇੱਕ ਸੀਟ ਦੇ ਲਈ ਦਸ ਦਸ ਬੱਚੇ ਹੈ। ਇਹ ਇਹ ਹੈ ਤੇ ਹਜੇ ਤਾਂ ਇਹ ਸਕੂਲ ਆਪਣੇ ਫੇਸਿਸ 'ਚ ਨੇ। ਜਿਵੇਂ ਨੰਗਲ 'ਚ ਵੀ ਕੰਮ ਚੱਲਦਾ ਪਿਆ, ਸਵਿਮਿੰਗ ਪੂਲ ਬਣਨਾ, ਕੀਰਤਪੁਰ ਸਾਹਿਬ ਤਿੰਨ ਚਾਰ ਮਹੀਨੇ ਲੱਗਣੇ ਆ। ਅਗਲੇ ਸਾਲ ਤੁਸੀਂ ਹੋਰ ਦੇਖੋ ਰਿਕਾਰਡ ਟੁੱਟਣਗੇ।
ਸਰ, ਬਹੁਤੇ ਬੱਚਿਆਂ ਦਾ ਸਕੂਲ ਆਫ ਐਮੀਨੈਂਸ ਐਡਮਿਸ਼ਨ ਨਹੀਂ ਮਿਲ ਰਹੇ, ਬੱਚੇ ਚਾਹੁੰਦੇ ਆ।
ਸਰ, ਰਜਿਸਟਰੀਆਂ ਜਿਹੜੀਆਂ
ਮੈਂ ਉਹੀ ਤੁਹਾਨੂੰ ਮੈਂ ਅਸੀਂ ਅਗਲੇ ਸਾਲ ਅਸੀਂ ਸੀਟਾਂ ਤਾਂ ਹੀ ਅਸੀਂ ਨਵਾਂ ਇਹ ਤੁਸੀਂ ਇਹ ਦੇਖੋ ਵੀ ਬੱਚਿਆਂ 'ਚ ਜੋ ਕਰੇਜ਼ ਹੈ ਚੰਗੇ ਚੰਗੇ ਪ੍ਰਾਈਵੇਟ, ਇਹੀ ਇਹੀ ਹੈ।
ਇਸ ਤਰ੍ਹਾਂ ਸੀਟਾਂ ਸੀਟਾਂ ਵਧਾਈਆਂ ਜਾਣਗੀਆਂ, ਬੱਚਿਆਂ ਦੀ ਖੁਆਇਸ਼ ਵੀ ਹੈ ਨਾ।
ਤੁਸੀਂ ਕਦੀ ਸਰਕਾਰੀ ਸਕੂਲਾਂ ਬਾਰੇ ਅੱਛਾ ਜੀ ਕਿੱਥੇ ਪੜ੍ਹਦੇ? ਸੋ ਸਕੂਲ ਆਫ ਐਮੀਨੈਂਸ ਇੱਕ ਬਹੁਤ ਸ਼ਾਨਦਾਰ ਜਿਹੜਾ ਸਾਡੇ ਇੱਥੋਂ ਬੱਚੀ ਇੱਕ ਦੀਆ ਜਸਵਾਲ ਹੈ, ਸ਼ੀ ਸਕੋਰਡ ਸਤਾਨਵੇਂ ਪਰਸੈਂਟ। ਬਹੁਤ ਸਾਰੇ ਬੱਚਿਆਂ ਨੇ ਬਹੁਤ ਸ਼ਾਨਦਾਰ ਉਹਦੇ ਨਤੀਜੇ ਆਏ ਆ ਤੇ ਅਸੀਂ ਜਿੰਨੇ ਵੀ ਆ ਬੱਚੇ ਜਿੰਨੀ ਨੱਬੇ ਪਰਸੈਂਟ ਤੋਂ ਵੱਧ ਨੰਬਰ ਲਏ ਆ, ਇਹਨਾਂ ਨੂੰ ਬੁਲਾ ਕੇ ਇਹਨਾਂ ਦੀ ਕਰੀਅਰ ਗਾਈਡੈਂਸ ਵੀ ਕਰਾਂਗੇ, ਇਹਨਾਂ ਨੂੰ ਬੈਸਟ ਪਲੇਸਮੈਂਟਸ ਮਿਲਣ, ਬੈਸਟ ਕਾਲਜਸ 'ਚ ਜਾਣ, ਤਾਂ ਕਿ ਜਿਹੜਾ ਚੰਗਾ ਭਵਿੱਖ।
ਸਰਕਾਰ ਵੱਲੋਂ ਰਜਿਸਟਰੀ ਜਿਹੜੀਆਂ ਸੌਖੀਆਂ ਕਰ ਦਿੱਤੀਆਂ, Easy registry.
ਜੀ।